ਵੈਸੇ ਸਰਦੂਲ ਦਾ ਇਹ ਹੈ ਕਿ ਉਹ ਆਪ ਵੀ ਲਿਖ ਲੈਂਦਾ ਸੀ, ਐਸੀ ਗੱਲ ਨਹੀਂ।
ਅੱਛਾ ਜੀ।
ਵਿੱਚ ਵਿੱਚ ਉਹਨੇ ਕਈ ਵਾਰ ਮੈਂ ਦੇਖਿਆ ਉਹਨੂੰ ਲਿਖਦੇ ਆ ਇੱਕ ਗੀਤ ਤਾਂ ਉਹਨੇ ਉੱਥੇ ਉਹਦੀ ਰਿਕਾਰਡਿੰਗ 'ਤੇ ਦਿੱਲੀ,
ਅੱਛਾ।
ਉਹਨੇ ਮੇਰੇ ਸਾਹਮਣੇ ਉਹ ਗੀਤ ਲੱਭੇ ਨਾ।
ਹੂੰ।
ਰਾਈਟਰ ਦਾ ਨਾਂ ਜੇ ਨਹੀਂ ਭੁੱਲਦਾ ਤਾਂ ਸ਼ਾਇਦ ਦਲਜੀਤ ਸੀ।
ਅੱਛਾ।
ਉਹ ਗੀਤ ਨੂੰ ਲੱਭੇ ਨਾ ਡਾਇਰੀਆਂ 'ਚੋਂ, ਉਹ ਦੋ ਕੁ ਲਾਈਨਾਂ ਸੀਗੀਆਂ ਨੇ, ਉਹ ਦੋ ਲਾਈਨਾਂ ਦੇ ਉੱਤੇ ਪੂਰਾ ਗੀਤ ਆਪ ਹੀ ਉਸਾਰਤਾ ਤੇ ਉਹਦੇ ਨਾਂ 'ਤੇ ਉਹਦੇ ਖਾਤੇ 'ਚ ਹੀ ਪਾਤਾ ਵੈਸੇ, ਉਹਦੇ ਖਾਤੇ 'ਚ ਪਾਤਾ।
ਅੱਛਾ ਅੱਛਾ, ਮਤਲਬ ਜੇ ਮੁਖੜਾ ਜੇ ਜੇ ਅੱਛਾ, ਉਹਦੇ ਖਾਤੇ 'ਚ ਪਾ ਦਿੱਤਾ। ਮਤਲਬ ਜੇ ਤੁਹਾਡੇ ਕੋਲ ਮੁਖੜਾ ਆ ਗਿਆ ਤੇ ਮੁਖੜੇ ਤੋਂ ਗਾਣਾ ਬਣਨਾ ਸੌਖਾ ਰਹਿੰਦਾ ਹੈ।
10 12 14 ਲਾਈਨਾਂ ਤਾਂ ਗੱਲ ਤਾਂ ਸ਼ੁਰੂਆਤ ਦੀ ਹੁੰਦੀ ਹੈ, ਬਾਕੀ ਤਾਂ ਜਿਹੜਾ ਜਿਵੇਂ ਡਾਕਟਰ ਹਰੀਭਜਨ ਕਹਿੰਦਾ ਸੀ ਨਾ, ਕਹਿੰਦਾ ਗੀਤ ਜੋ ਹੁੰਦਾ ਹੈ ਉਹ ਪਹਿਲੀਆਂ 1 2 3 ਲਾਈਨਾਂ ਹੀ ਗੀਤ ਹੁੰਦਾ ਹੈ, ਬਾਕੀ ਜੋ ਹੁੰਦਾ ਹੈ ਉਹ ਗੀਤ ਨਹੀਂ ਹੁੰਦਾ, ਗੀਤ ਦਾ ਵਧੰਤਰ ਹੁੰਦਾ ਹੈ।
ਸ਼ੁਰੂਆਤ ਹੁੰਦੀ। ਹੂੰ ਹੂੰ। ਗੀਤ ਦਾ ਤੰਤ ਹੁੰਦਾ। ਹਾਂ, ਮਤਲਬ ਇਸ ਕਰਕੇ ਹੁੰਦਾ ਕਿ ਜੇ ਮੁਖੜਾ ਚੋਰੀ ਹੋ ਗਿਆ ਤੇ ਗਾਣਾ ਚੋਰੀ ਹੋ ਗਿਆ ਨੇ।
ਹਾਂਜੀ, ਉਹਨੂੰ ਪੰਚ ਲਾਈਨ ਕਹਿ ਦਿੰਦੇ ਜਾਂ ਹੁੱਕ ਲਾਈਨ ਕਹਿ ਦਿੰਦੇ ਆ, ਕਿਉਂਕਿ ਸਾਰਾ ਸਿਰ ਪਰਨੇ ਤਾਂ ਉਹੀ ਹੈ ਨਾ।
ਪੰਚ ਕੀ ਕਹਿ ਦਿੰਦੇ ਆ। ਅੱਛਾ, ਕਹਿੰਦੇ ਖੁਦ ਟਿਚਰੀ ਬਹੁਤ ਜ਼ਿਆਦਾ ਹੈ ਨਾ, ਗੱਲ ਫੱਬਦੀ ਬਹੁਤ ਸੀ।
ਬਹੁਤ। ਹਾਂ।